ਹਾਂਜੀ, ਵੇਖਦੇ ਹੋਗੇ ਕੀ ਲੱਭ ਰਹੀ ਆ। ਲੱਭ ਨਹੀਂ ਰਹੀ, ਤੁਹਾਡੇ ਲਈ ਬੜਾ ਕੁਝ ਲੈ ਕੇ ਆਏ ਆ ਜੀ ਅਸੀਂ ਇਸ ਵਾਰੀ pure cotton ਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟਸ, ਔਰ ਕੋਸ਼ਿਸ਼ ਕੀਤੀ ਹੈ ਕਿ ਕਹਿੰਦੇ ਨਾ ਫੁੱਲ ਚੁਣ ਚੁਣ ਕੇ ਇੱਕ ਬਾਗ 'ਚ ਲੈ ਕੇ ਆਏ ਆ। ਦੇਖੋ, ਪ੍ਰਿੰਟਡ ਕਲੈਕਸ਼ਨ ਦੇਖੋ ਤੁਸੀਂ ਸਾਡੀ ਵਾਲੀ, ਕਿਉਂਕਿ ਇੱਕ ਵੀਡੀਓ 'ਚ ਇੰਨਾ ਕੁਝ ਨਹੀਂ ਦਿਖਾ ਸਕਦੇ ਕਿ ਅੱਜ ਤੁਹਾਨੂੰ ਇੱਕ ਵਾਰੀ ਪਹਿਲਾਂ ਇੰਟਰੋ ਵੀਡੀਓ ਦਿਖਾ ਦਈਏ ਜੀ ਆਪਣੀ। ਆਹ ਦੇਖੋ ਜੀ, ਹਰ ਰੇਂਜ ਦੇ ਸੂਟ ਹੈਗੇ ਆ ਜੀ ਸਾਡੇ ਕੋਲ। ਬਿਲਕੁਲ ਜ਼ਿਆਦਾ ਜ਼ਿਆਦਾ ਤੇ ਕੁਝ ਨਹੀਂ ਦਿਖਾ ਸਕਦੇ ਆ ਜੋ ਚੱਲ ਰਿਹਾ ਅੱਜ ਕੱਲ ਆਰਗੈਨਿਕ ਕਾਟਨ ਟ੍ਰੈਂਡਿੰਗ ਦੇ ਵਿੱਚ ਤੁਹਾਨੂੰ ਲੇਸਿਸ ਵਰਕ ਵਾਲੇ ਬਹੁਤ ਕੁਝ ਮਿਲੇਗਾ ਜੀ। ਅੱਜ ਦੀ ਵੀਡੀਓ ਮਿਸ ਨਹੀਂ ਕਰਨੀ ਜੀ। ਤੇ ਹਰ ਵੀਡੀਓ 'ਚ ਆਫਰ ਤੇ ਅਸੀਂ ਜਿੱਦਾਂ ਕੱਢਦੇ ਹਾਂ ਜੀ, ਜਿੱਥੇ ਵੇਖੋਗੇ ਸੂਟ ਹੀ ਸੂਟ ਦਿਖਣੇ ਆ ਤੁਹਾਨੂੰ, ਇੱਥੇ ਸੂਟ, ਇੱਥੇ ਸੂਟ, ਇੱਥੇ ਸੂਟ ਬਸ। ਆਹ ਦੇਖੋ ਜੀ, ਕਲਾਸੀ ਕਲਾਸੀ ਸੂਟ ਹੈ, ਆਹ ਤੁਹਾਨੂੰ ਅੱਜ ਸੂਟ ਹੀ ਸੂਟ ਦਿਖਣੇ ਆ ਬਸ। ਸੋ ਵੀਡੀਓ 'ਚ ਜੁੜੇ ਰਹਿਣਾ। ਆਹ ਦੇਖੋ, ਜਿਹੜਾ ਆਪਾਂ ਆਪਣਾ ਮਾਸਟਰਪੀਸ ਆ ਉਹਨੂੰ ਅਸੀਂ ਦਿੱਤਾ ਹੈ ਟੰਗ। ਉਹਦੇ ਵਿੱਚ ਬੜੇ ਕਮਾਲ ਕਮਾਲ ਦੇ ਸੂਟ ਹੋਣਗੇ ਤੇ ਬੜੇ ਜੈਨੂਇਨ ਜੈਨੂਇਨ ਪ੍ਰਾਈਸ 'ਚ ਹੋਣਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਏ ਆ ਜੀ ਆਪਾਂ ਬਹੁਤ ਵਧੀਆ ਵਧੀਆ ਕਲੈਕਸ਼ਨ ਲੈ ਕੇ ਤੁਹਾਡੇ ਵਾਸਤੇ। ਪ੍ਰੋਮਿਸ ਕੀਤਾ ਸੀ ਕਿ ਨੈਕਸਟ ਵੀਕ ਦੀ ਜਿਹੜੀ ਵੀਡੀਓ ਹੋਏਗੀ ਨਾ, ਆਪਾਂ ਉਹ ਸਾਰਿਆਂ ਦੀ ਡਿਮਾਂਡ ਨੂੰ ਕਵਰ ਕਰਨਾ ਹੈ। ਸਟਾਰਟ ਕਰ ਰਹੇ ਹਾਂ ਜੀ semi stitch suit, Pakistani concept, classy ਚੀਜ਼। ਆ ਦੇਖੋ, pure muslin with beautiful lace work, ਠੀਕ ਹੈ ਜੀ। ਔਰ ਬਾਹਾਂ ਦੇ ਅੱਗੇ ਵੀ ਇਦਾਂ ਹੀ ਇਹਦੇ ਲੇਸ ਲੱਗੀ ਹੋਈ ਹੈ। ਦੇਖੋ ਤੁਸੀਂ, ਕਮਾਲ ਹੀ ਕਰਤਾ ਹੈ ਸੂਟ ਨੇ ਤੇ। ਪੂਰਾ ਪਾਕਿਸਤਾਨੀ ਕਲੈਕਸ਼ਨ ਹੈ। ਜਿੱਦਾਂ ਹੁਣ ਸਾਨੂੰ ਕਹਿੰਦੇ ਸੀਗੇ ਕਿ ਤੁਸੀਂ ਹਰ ਚੀਜ਼ ਕਵਰ ਕਰਿਆ ਕਰੋ ਕਿਉਂਕਿ ਸਾਡੇ ਤੋਂ ਹੀ ਸੂਟ ਲੈਣੇ ਹੁੰਦੇ ਆ ਤੁਸੀਂ, ਆਪਾਂ ਕਿਹਾ ਕਵਰ ਕਰ ਲੈਂਦੇ ਆ ਫਿਰ। ਬਿਊਟੀਫੁਲ ਕਲੈਕਸ਼ਨ ਜੀ। ਆ ਦੇਖੋ, ਤੁਹਾਨੂੰ ਹੁਣ ਚੰਗੇ ਤਰੀਕੇ ਨਾਲ ਦਿਖਾ ਦਿੰਨੇ ਆ। ਆਣੀ ਇਹਦੀ ਫਰੰਟ, ਗੋਟਾ ਪੱਟੀ ਵਰਕ ਹੋਇਆ ਹੋਇਆ ਹੈ। ਔਰ ਵੈਸੇ ਹੀ ਇਹ ਬਲੈਕ, ਵਾਈਟ ਔਰ ਰੈੱਡ ਦਾ ਕੰਬੀਨੇਸ਼ਨ ਤੇ ਵੈਸੇ ਹੀ ਕਲਾਸੀ ਹੀ ਹੁੰਦਾ ਹੈ ਆਲਵੇਜ਼ ਜੀ। ਕਰਾਉਣ ਦੀ ਤੁਹਾਨੂੰ ਇੱਥੇ ਕੁਝ ਲੋੜ ਨਹੀਂ ਪੈਣੀ। ਆ ਦੇਖੋ, ਪੂਰਾ ਗੋਟਾ ਪੱਟੀ ਵਰਕ, ਉੱਪਰ ਫਰੰਟ ਪੂਰੀ ਕਵਰਡ ਕੀਤੀ ਹੋਈ ਜੇ। ਔਰ ਆ ਦੇਖੋ ਇਹਦੀਆਂ ਬਿਊਟੀਫੁਲ ਬਾਹਾਂ ਵਿਦ ਬਿਊਟੀਫੁਲ ਲੇਸ ਵਰਕ। ਆ ਦੇਖੋ ਜੀ, ਆ ਦੇਖੋ, ਠੀਕ ਹੈ। ਔਰ ਆ ਆ ਗਈ ਜੀ ਇਹਦੀ ਫਰੰਟ ਤੇ ਇਹਦੀ ਬੈਕ ਦੇਖੋ ਹੁਣ ਤੁਸੀਂ। ਆ ਦੇਖੋ, ਇਹ ਆਏਗਾ ਇਹਦੀ ਬੈਕ ਉੱਪਰ ਆ ਵਾਲਾ ਪ੍ਰਿੰਟ, ਠੀਕ ਹੈ। ਔਰ ਇੱਕ ਆ ਪ੍ਰਿੰਟ ਆ ਜਾਣਾ ਇਹਦਾ ਥੱਲੇ, ਮੋਟਿਫ ਆ ਗਿਆ ਵਾਲਾ ਬੜਾ ਪਿਆਰਾ ਜਿਹਾ। ਦੇਖੋ, ਪ੍ਰੋਪਰ ਪਾਕਿਸਤਾਨੀ ਕਨਸੈਪਟ। ਤੇ ਇਹ ਹੈਗੀ ਇਹਦੀ ਬਾਟਮ, ਚੈੱਕ ਕਰੋ ਇਹਦਾ ਤੁਹਾਨੂੰ ਇਹਦਾ ਇੱਥੇ ਇੱਕ ਕਨਸੈਪਟ ਆ। ਦੇਖੋ, bottom pure rayon, pure rayon, ਕੋਈ ਵੀ ਮਿਕਸਿੰਗ ਨਹੀਂ, ਤੁਹਾਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਪਏਗੀ ਇਹਦੇ ਥੱਲੇ। ਔਰ ਦੁਪੱਟਾ ਦੇਖੋ ਇਹਦਾ ਕਮਾਲ ਦਾ with beautiful tassels four side ਦੇ ਉੱਪਰ, ਕੋਈ ਐਵੇਂ ਗੰਦੇ ਜਿਹੇ ਵਾਲੇ ਨਹੀਂ, ਬੜੇ ਨਾਈਸ ਜਿਹੇ ਟੈਸਲਸ। ਦੁਪੱਟਾ ਦੇਖੋ ਇਹਦਾ, ਕਿਉਂਕਿ ਜਿਹੜੇ ਪਾਕਿਸਤਾਨੀ ਸੂਟ ਹੁੰਦੇ ਆ ਨਾ, ਉਹਨਾਂ ਦੇ ਦੁਪੱਟੇ ਨਾ ਚੌੜੇ ਨਹੀਂ ਹੁੰਦੇ, ਲੰਬੇ ਜ਼ਰੂਰ ਹੁੰਦੇ ਆ। ਆਹ ਦੇਖੋ, ਬਹੁਤ ਸੋਹਣਾ ਪੀਸ ਹੈ ਜੀ ਇਹ, ਮਿਸ ਕਰਨ ਵਾਲਾ ਪੀਸ ਨਹੀਂ ਹੈਗਾ। ਪ੍ਰਿੰਟ ਦੇਖੋ ਕਮਾਲ ਦਾ, ਸਿੰਗਲ ਸਿੰਗਲ ਪੀਸ ਹੈ ਇਹ। ਆਹ ਦੇਖੋ ਜੀ, ਠੀਕ ਹੈ, ਪ੍ਰਾਈਸ ਵੀ ਬੜਾ ਕਮਾਲ ਦਾ ਹੈ ਇਹਦਾ ਜੀ। ਹੁਣ ਤੁਹਾਨੂੰ ਦੱਸਦੇ ਹਾਂ ਅਸੀਂ ਇਹਦਾ ਪ੍ਰਾਈਸ। ਇਹ ਹੈਗਾ ਜੀ ਸਿਰਫ ਤੇ ਸਿਰਫ ਪੱਚੀ ਪੰਜਾਹ ਦਾ। ਠੀਕ ਹੈ ਜੀ, pure muslin fabric, beautiful lace work. ਦੇਖੋ ਬਾਟਮ ਦੇਖੋ ਇਹਦੀ ਕਮਾਲ ਦੀ, ਬਿਊਟੀਫੁਲ ਦੁਪੱਟਾ ਵਿਦ ਟੈਸਲਸ ਔਰ ਫਰੰਟ ਪੂਰਾ ਹੈਵੀ। ਠੀਕ ਹੈ ਜੀ, ਕਿੰਨੇ ਦਾ? ਪੱਚੀ ਪੰਜਾਹ ਦਾ। ਤੇ ਜਿਹੜਾ ਸਾਡੇ ਕੋਲ ਫਸਟ ਟਾਈਮ ਕਰ ਰਿਹਾ ਪਰਚੇਜ਼, ਉਹਨਾਂ ਨੂੰ ਸੌ ਆਫ ਹੋ ਜਾਣੀ ਹੈ, ਉਹ ਤੁਹਾਨੂੰ ਪਤਾ ਹੀ ਹੈ ਕਿ ਸਾਡੀ ਪਾਲਿਸੀ ਹੈਗੀ ਹੈ। ਠੀਕ ਹੈ ਜੀ, ਹੁਣ ਨੈਕਸਟ ਦੇਖੋ ਜੀ, ਇਹ ਹੈਗਾ ਆ ਸ਼ਿਮਰ ਲਿਨਨ ਕਹਿੰਦੇ ਆ ਇਹਨੂੰ। ਠੀਕ ਹੈ ਜੀ, ਸ਼ਿਮਰ ਲਿਨਨ ਤਾਂ ਕਹਿੰਦੇ ਆ ਕਿ ਚੁਭਣ ਵਾਲਾ ਕੱਪੜਾ ਨਹੀਂ ਹੁੰਦਾ, ਬਟ ਇਹਦੇ 'ਚ ਨਾ ਥੋੜਾ ਜਿਹਾ ਦੇਖੋ ਟੱਚ ਜਿਹੜਾ ਦਿੱਤਾ ਹੁੰਦਾ ਨਾ, ਥੋੜਾ ਜਿਹਾ ਸ਼ਿਮਰ ਟਾਈਪ ਕੀਤਾ ਹੁੰਦਾ ਇਹਨੂੰ, ਸ਼ਿਮਰ ਲਿਨਨ ਕਾਟਨ ਹੈ ਇਹ। ਔਰ ਆ ਪ੍ਰਿੰਟ ਦੇ ਉੱਪਰ ਪ੍ਰੋਪਰ ਹੈਂਡ ਨੋਟਿੰਗ ਦਾ ਕੰਮ ਕੀਤਾ ਹੋਇਆ। ਆ ਦੇਖੋ, ਇਹ ਸਾਰਾ ਹੈਂਡ ਵਰਕ ਆ ਫੁੱਲੀ। ਪੂਰਾ ਘੇਰਾ ਦੇਖੋ ਇਹਦਾ, ਆ ਦੇਖੋ ਬਿਊਟੀਫੁਲ ਘੇਰਾ, ਜਿਹੜਾ ਪ੍ਰਿੰਟ ਹੈਗਾ ਉਹਨੂੰ ਪੂਰਾ ਐਮਬ੍ਰੋਇਡਰੀ ਦੇ ਨਾਲ ਹਾਈਲਾਈਟ ਕਰਤਾ ਹੈ। ਠੀਕ ਹੈ, ਇਹ ਆ ਗਈ ਇਹਦੀ ਫਰੰਟ, ਪੂਰਾ ਉੱਪਰ ਤੱਕ ਦੇਖੋ ਪੂਰਾ ਬੂਟੀ ਬਣੀ ਹੋਈ ਹੈ ਸਾਰੇ, ਇਹ ਹੈਂਡ ਵਰਕ ਆ ਪ੍ਰੋਪਰ। ਠੀਕ ਹੈ ਜੀ, ਔਰ ਇਹ ਆ ਗਈ ਜੀ ਇਹਦੀ ਫਰੰਟ। ਹੁਣ ਤੁਹਾਨੂੰ ਦਿਖਾ ਦਿੰਨੇ, ਇਹਦੇ ਚ ਨਾ ਹੋਰ ਕਲਰ ਵੀ ਹੈਗਾ ਸਾਡੇ ਕੋਲ, ਕਿਸੇ ਨੂੰ ਪੁੱਛਣਾ ਹੋਏਗਾ ਪੁੱਛ ਸਕਦੇ ਹੋ। ਗ੍ਰੇ ਕਲਰ ਹੈ। ਠੀਕ ਹੈ ਜੀ, ਇੱਕ ਆਹ ਕਲਰ ਹੈ, ਬੇਜ ਜਿਹਾ ਕਲਰ ਆ, ਲਾਈਟ ਬੇਜ ਕਲਰ ਹੈ, ਆ ਦੇਖੋ। ਠੀਕ ਹੈ, ਪਿੱਛੇ ਹਾਈਲਾਈਟ ਨਹੀਂ ਹੈਗਾ, ਪਿੱਛੇ ਸਿਰਫ ਪ੍ਰਿੰਟ ਆ। ਤੇ ਬਾਟਮ ਇਹਦੀ ਫੇਰ ਅਗੇਨ ਬਹੁਤ ਸੌਫਟ ਪਿਓਰ ਰਿਓਨ। ਦੁਪੱਟਾ ਦੇਖੋ ਜੀ ਇਹਦਾ, ਸੇਮ ਫੈਬਰਿਕ ਲਿਨਨ ਦਾ ਹੀ ਫੈਬਰਿਕ ਹੈ ਸੇਮ। ਇਹਦਾ ਦੁਪੱਟਾ ਪੂਰਾ ਖੁੱਲਾ ਹੈ, beautiful dupatta with beautiful print. ਬਹੁਤ ਸੋਹਣੇ ਪੀਸਿਸ ਆਏ। ਇਹ ਉਹ ਪੀਸਿਸ ਨੇ ਜਿਹੜੇ ਤੁਸੀਂ ਮੰਗਦੇ ਹੋ ਸਾਨੂੰ, ਕੈਜੂਅਲ ਵਾਲੇ ਸੂਟਸ ਜਿਹੜੇ ਸਾਨੂੰ ਦਿਖਾ। ਪ੍ਰਾਈਸ ਹੈਗਾ ਜੇ ਬਾਈ ਪੰਜਾਹ, ਸਿਰਫ ਤੇ ਸਿਰਫ ਬਾਈ ਪੰਜਾਹ, ਸਿੰਗਲ ਸਿੰਗਲ ਪੀਸਿਸ ਨੇ। ਇਹਦਾ ਤੁਹਾਨੂੰ ਇੱਕ ਹੋਰ ਕਲਰ ਮਿਲ ਜਾਏਗਾ, ਗ੍ਰੇ ਕਲਰ ਮਿਲ ਜਾਏਗਾ ਤੁਹਾਨੂੰ, ਉਹਦੇ ਤੇ ਅਲੱਗ ਕੰਟਰਾਸਟ ਦਾ ਕੰਮ ਹੋਇਆ ਹੋਇਆ ਜੀ। ਠੀਕ ਹੈ ਜੀ, ਹੁਣ ਆ ਗਿਆ ਜੀ ਪਿੰਕ, ਸਭ ਦਾ ਫੇਵਰੇਟ। ਇਹ ਹੈਗਾ ਜੀ ਸੌਫਟ ਡੋਰੀਆ, ਪਿਓਰ ਡੋਰੀਆ। ਇਹ ਆਏਗਾ ਗਲੇ ਦੇ ਉੱਪਰ। ਠੀਕ ਹੈ, ਇਹ ਹੁਣ ਤੁਸੀਂ ਕਿੱਦਾਂ ਐਡਜਸਟ ਕਰਨੀ ਆ ਜਿਸ ਪ੍ਰੋਪਰ ਸਿੱਪੀ ਵਰਕ, ਨਲਕੀ ਵਰਕ ਹੁੰਦਾ ਜਿਹੜਾ ਉਹ ਹੋਇਆ ਹੋਇਆ ਔਰ ਤਾਰੇ ਸਿੱਪੀ ਸਤਾਰੇ ਲਾ ਕੇ ਔਰ ਨਲਕੀ ਦਾ ਕੰਮ ਕਰਾਇਆ ਹੋਇਆ ਸਾਰੇ। ਆ ਦੇਖੋ ਹਾਈਲਾਈਟ ਕੀਤਾ ਹੋਇਆ ਐਮਬ੍ਰੋਇਡਰੀ ਦੇ ਨਾਲ। ਕਲਰ ਬਹੁਤ ਸੋਹਣਾ ਹੈ, ਸ਼ੇਡਿੰਗ ਦੇ ਰਿਹਾ ਹੈ ਪੂਰਾ ਸੂਟ, ਸੇਮ ਨਹੀਂ ਹੈਗਾ, ਸ਼ੇਡਿੰਗ ਆ ਸੂਟ ਦੇ ਵਿੱਚ। ਠੀਕ ਹੈ ਜੀ, ਘੇਰੇ ਦੇ ਉੱਪਰ ਦੇਖੋ beautiful lace work, this is front ਔਰ ਆਰਾਮ ਨਾਲ ਲੈਂਥ ਨਿਕਲਣੀ ਹੈ ਇਹਦੀ। ਬਾਟਮ ਇਹਦੀ ਅਗੇਨ ਦੇਖੋ ਤੁਸੀਂ, ਬਹੁਤ ਅੱਛਾ ਟੈਕਸਚਰ, ਸੌਫਟ ਵਾਲੀ ਪਿਓਰ ਰਿਓਨ ਕਾਟਨ ਔਰ ਦੁਪੱਟਾ ਵੀ ਉਹੀ ਪਿਓਰ ਡੋਰੀਆ, ਬਹੁਤ ਸੋਹਣਾ ਲਿਨਨ ਡੋਰੀਆ ਦੁਪੱਟਾ ਹੈ ਜੀ। ਆ ਦੇਖੋ ਦੁਪੱਟਾ ਦੇਖੋ, ਦੁਪੱਟੇ ਸਾਰੇ ਬੜੇ ਕਮਾਲ ਦੇ ਨੇ। ਆ ਦੇਖੋ ਬਿਊਟੀਫੁਲ ਪੀਸ, ਮਿਸ ਕਰਨ ਵਾਲੇ ਪੀਸ ਨਹੀਂ ਹੈਗੇ ਅੱਜ ਵਾਲੇ। ਇਹ ਹੈਗਾ ਜੀ ਨਿਊਡ ਬੇਬੀ ਪਿੰਕ ਕਲਰ। ਠੀਕ ਹੈ, ਇਹਦਾ ਵੀ ਤੁਹਾਨੂੰ ਹੁਣ ਅਸੀਂ ਪ੍ਰਾਈਸ ਦੱਸ ਦਿੰਨੇ ਆ ਜੀ।
ਇਹ ਵੀ ਹੈਗਾ ਜੇ ਪੱਚੀ ਨੱਬੇ ਦਾ, ਠੀਕ ਹੈ ਜੀ। ਪਿਓਰ ਡੋਰੀਆ ਹੈ ਕਿਉਂਕਿ ਔਰ ਹੈਂਡ ਵਰਕ ਦੇ ਨਾਲ ਉਹਨੂੰ ਅਸੀਂ ਟੱਚ ਦਿੱਤਾ ਹੋਇਆ ਹੈ। ਬਿਊਟੀਫੁਲ ਪਿਓਰ ਰਿਓਨ ਕਾਟਨ, ਪੱਚੀ ਨੱਬੇ ਦਾ, ਠੀਕ ਹੈ। ਆਹ ਦੇਖੋ ਜੀ, ਹੁਣ ਆ ਗਈ ਜੇ ਚੰਦੇਰੀ, ਠੀਕ ਹੈ। ਇਹ ਵੀ ਬੜੀ ਵਧੀਆ ਚੀਜ਼ ਹੈ ਜੀ, ਦਿਖਾਉਂਦੇ ਆ ਤੁਹਾਨੂੰ। ਇਹਨੂੰ ਤੇ ਇੰਨਾ ਸੋਹਣਾ ਬਿਊਟੀਫਾਈ ਕੀਤਾ ਹੋਇਆ। ਦੇਖੋ ਇਹਦੀ ਫਰੰਟ ਤੇ ਕਮਾਲ ਕੀ ਹੈ। ਆਹ ਦੇਖੋ, ਥੱਲੇ ਇਹਦੇ ਔਰਗੈਂਜ਼ਾ ਲੇਸ ਲਗਾ ਕੇ ਔਰ ਆ ਚੀਜ਼ ਐਮਬ੍ਰੋਇਡਰੀ ਕਰਵਾਈ ਹੋਈ ਹੈ। ਦੇਖੋ, ਬਿਊਟੀਫੁਲ ਪੀਸ ਔਰ this is pure Chanderi. ਆ ਪੂਰਾ ਫਰੰਟ ਆਏਗਾ, ਤੁਹਾਨੂੰ ਥੋੜਾ ਲਗਾ ਕੇ ਦਿਖਾ ਦਿੰਦੇ ਆ ਵਾਲਾ ਪੀਸ। ਆ ਦੇਖੋ ਜੀ, ਠੀਕ ਹੈ, ਲੈਂਥ ਦਾ ਕੋਈ ਇਸ਼ੂ ਨਹੀਂ। ਆ ਦੇਖੋ, ਬਿਊਟੀਫੁਲ ਪੀਸ। ਇਹ ਆਣਾ ਇਹਦਾ ਫਰੰਟ, ਠੀਕ ਹੈ ਜੀ, ਔਰ ਬੈਕ ਦਾ ਪ੍ਰਿੰਟ ਕਮਾਲ ਦਾ। ਆ ਦੇਖੋ, ਆਏਗਾ ਬੈਕ, ਦੇਖੋ ਅਲੱਗ ਕਨਸੈਪਟ, ਬਹੁਤ ਸੋਹਣਾ ਪੀਸ ਔਰ ਪਿਓਰ ਚੰਦੇਰੀ ਹੈ ਜੀ। ਇਦਾਂ ਨਹੀਂ ਹੈ ਕਿ ਸੈਮੀ ਫੈਬਰਿਕ ਆ, ਪਿਓਰ ਚੰਦੇਰੀ ਔਰ ਸੇਮ ਫੈਬਰਿਕ ਪਿਓਰ ਰਿਓਨ ਢਾਈ ਮੀਟਰ ਕੱਟ, ਠੀਕ ਹੈ ਜੀ। ਔਰ ਇਹ ਵੀ ਥੋੜੀ ਜਿਹੀ ਨਾ ਫੈਬਰਿਕ ਸ਼ੇਡਿੰਗ ਦੇ ਰਿਹਾ ਜਿਹੜਾ ਅਸੀਂ ਔਰਗੈਂਜੇ ਦਾ ਕਰਵਾਇਆ ਹੋਇਆ। ਦੁਪੱਟਾ ਦੇਖੋ ਇਹਦਾ, ਕਮਾਲ ਦਾ ਦੁਪੱਟਾ। ਆ ਦੇਖੋ, beautiful dupatta with beautiful patch work ਔਰ ਵਿਦ ਬਿਊਟੀਫੁਲ ਟੈਸਲਸ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਜੀ ਇਹ, ਠੀਕ ਹੈ ਜੀ। ਇਹਦਾ ਵੀ ਤੁਹਾਨੂੰ ਹੁਣ ਅਸੀਂ ਦੱਸ ਦਿੰਨੇ ਆ ਜੀ ਪ੍ਰਾਈਸ। ਇਹਦਾ ਪ੍ਰਾਈਸ ਹੈਗਾ ਜੇ ਬਾਈ ਪੰਜਾਹ। ਇਹਦੇ ਚ ਵੀ ਤੁਹਾਨੂੰ ਇੱਕ ਹੋਰ ਕਲਰ ਮਿਲ ਜਾਏਗਾ, ਠੀਕ ਹੈ। ਇਹ ਹੈਗਾ ਆ, it's ink blue colour ਹਨਾ, ਇਹ ਇੰਕ ਬਲੂ ਕਲਰ ਹੈ। ਇਹਦੇ ਚ ਤੁਹਾਨੂੰ ਇੱਕ ਹੋਰ ਕਲਰ ਮਿਲ ਜਾਏਗਾ, ਠੀਕ ਹੈ ਜੀ, ਉਹ ਤੁਸੀਂ ਪੁੱਛ ਸਕਦੇ ਹੋ ਬਾਅਦ ਚੋਂ। ਇਹ ਵੀ ਇੱਕ ਬੜੀ ਵਧੀਆ ਚੀਜ਼ ਹੈ ਜੀ। ਹੁਣ ਕਲਾਸੀ ਜਿਹਾ ਕਲਰ ਹੈ, ਗਰਮੀਆਂ ਦਾ ਫੇਵਰੇਟ ਵਾਲਾ ਕਲਰ, ਗ੍ਰੀਨ ਕਲਰ, ਸੂਦਿੰਗ ਜਿਹਾ ਗ੍ਰੀਨ ਕਲਰ। ਆ ਦੇਖੋ, ਇਹਦੀ ਜਿਹੜੀ ਪੂਰੀ ਫਰੰਟ ਹੈ ਨਾ, ਉਹ ਔਰਗੈਂਜ਼ਾ ਲਗਾ ਕੇ ਉਹਦੇ ਉੱਪਰ ਇਦਾਂ ਐਮਬ੍ਰੋਇਡਰੀ ਕਰਵਾਈ ਹੋਈ ਹੈ। ਆ ਦੇਖੋ, ਵਿਦ ਆ ਪੂਰੀ ਫਰੰਟ ਇਹਦੀ ਐਮਬ੍ਰੋਇਡਰੀ ਦੇ ਨਾਲ ਕਵਰ ਕੀਤੀ ਹੋਈ ਹੈ ਔਰ ਆਪ ਇਹਦਾ ਨਾ ਪ੍ਰਿੰਟ ਬੜਾ ਪਿਆਰਾ। ਇਹਦੇ ਵਿੱਚ ਵੀ ਦੇਖੋ ਥੋੜੀ ਥੋੜੀ ਤੁਹਾਨੂੰ ਸ਼ਿਮਰ ਸ਼ਾਈਨਿੰਗ ਜੀ ਮਿਲੇਗੀ। pure cotton ਹੈ, ਮਿਕਸਿੰਗ ਕੋਈ ਨਹੀਂ ਹੈਗੀ ਇਹਦੇ ਵਿੱਚ, ਠੀਕ ਹੈ ਜੀ। ਆ ਦੇਖੋ, ਆ ਵੀ ਤੁਹਾਨੂੰ ਲਾ ਕੇ ਦਿਖਾ ਦਿੰਨੇ ਅਸੀਂ। ਆ ਦੇਖੋ, ਇਹ ਵੀ ਇੱਦਾਂ ਆਣਾ ਹੈ, ਲੈਂਥ ਦਾ ਕੋਈ ਇਸ਼ੂ ਨਹੀਂ। ਔਰ ਘੇਰੇ ਦੇ ਥੱਲੇ ਦੇਖੋ ਐਮਬ੍ਰੋਇਡਰੀ ਕੀਤੀ ਹੋਈ ਹੈ ਬਹੁਤ ਸੋਹਣੀ, ਪੂਰਾ ਘੇਰਾ ਐਮਬ੍ਰੋਇਡਰੀ ਦੇ ਨਾਲ ਕਵਰ ਆ। ਆ ਦੇਖੋ ਜੀ, ਆ ਦੇਖੋ, ਪੂਰਾ ਘੇਰਾ ਐਮਬ੍ਰੋਇਡਰੀ ਦੇ ਨਾਲ ਕਵਰ ਹੈ, ਠੀਕ ਹੈ। ਔਰ ਇਹ ਆਏਗਾ ਇਹਦਾ ਬੈਕ ਦਾ ਪ੍ਰਿੰਟ, ਠੀਕ ਹੈ ਜੀ। ਬੈਕ ਤੇ ਕੁਝ ਨਹੀਂ ਹੈਗਾ। ਬਾਟਮ ਅਗੇਨ ਬਹੁਤ ਵਧੀਆ ਵਾਲੀ ਰਿਓਨ ਜੀ, ਪਿਓਰ ਰਿਓਨ। ਦੁਪੱਟਾ ਪੁੱਛੀਏ ਤੇ ਬਹੁਤ ਹੀ ਸੋਹਣਾ ਜੀ, ਕਲਾਸੀ ਜਿਹਾ, ਖੁੱਲਾ ਡੁੱਲਾ। ਦੁਪੱਟੇ ਦੀ ਤੇ ਆਪਣੀ ਇੱਕ ਅਲੱਗ ਜੀ ਗ੍ਰੇਸ ਆ। ਫੋਰ ਸਾਈਡ ਲੇਸ ਮਿਲੇਗੀ ਤੁਹਾਨੂੰ। ਦੁਪੱਟਾ ਬਹੁਤ ਸੋਹਣਾ ਹੈ ਜੀ, ਪਿਓਰ ਦੁਪੱਟਾ ਆ। ਆ ਦੇਖੋ, ਸੈਂਟਰ 'ਚ ਤੁਹਾਨੂੰ ਪੂਰਾ ਪੈਨਲ ਮਿਲ ਗਿਆ ਐਮਬ੍ਰੋਇਡਰੀ ਦਾ ਔਰ ਸਾਈਡ ਦੇ ਉੱਪਰ ਤੁਹਾਨੂੰ ਆ ਜੀਪੀਓ ਲੇਸ ਮਿਲ ਗਈ ਆ। ਦੇਖੋ ਇੱਦਾਂ ਲੈ ਬਿਊਟੀਫੁਲ ਦੁਪੱਟਾ ਔਰ ਬੜਾ ਹੀ ਸੌਫਟ ਜਿਹਾ ਆ। ਠੀਕ ਹੈ ਜੀ, ਆ ਦੇਖੋ, ਇਹ ਢਾਈ ਹੋਊਗਾ, ਢਾਈ ਤੋਂ ਥੋੜਾ ਜਿਹਾ ਘੱਟ ਹੋ ਸਕਦਾ ਹੈ, ਲੇਕਿਨ ਬਹੁਤ ਛੋਟਾ ਦੁਪੱਟਾ ਨਹੀਂ ਹੈਗਾ ਇਹ। ਠੀਕ ਹੈ ਜੀ, ਔਰ ਇਹ ਬਾਟਮ, ਇਹਦਾ ਪ੍ਰਾਈਸ ਹੈਗਾ ਜੇ ਚੌਵੀ ਨੱਬੇ। ਠੀਕ ਹੈ ਜੀ, ਚੌਵੀ ਨੱਬੇ ਪ੍ਰਾਈਸ ਹੈ ਜੀ। ਇਹਦੇ 'ਚ ਵੀ ਤੁਹਾਨੂੰ ਇੱਕ ਹੋਰ ਕਲਰ ਮਿਲ ਜਾਏਗਾ। ਇਸ ਦੇ ਵਿੱਚ ਵੀ ਇੱਕ ਹੋਰ ਕਲਰ ਦੀ, I feel yellow colour ਹੈਗਾ ਆ। ਠੀਕ ਹੈ ਜੀ, ਹੁਣ ਆ ਜੀ ਜਿਹੜੀ ਬਰਬਰੀ ਬਰਬਰੀ ਕਰਦੇ ਨੇ ਸਾਰੇ, ਆਪਾਂ ਬਰਬਰੀ ਪਲੇਨ ਨਹੀਂ ਲੈ ਕੇ ਆਏ, ਆਪਾਂ ਬਰਬਰੀ ਨੂੰ ਵੀ ਸਜਾਤਾ ਹੈ। ਠੀਕ ਹੈ ਜੀ, ਆ ਦੇਖੋ, ਬਰਬਰੀ ਦੇ ਕਰਤਾ ਆਪਾਂ hand work, beautiful hand work. ਪੂਰਾ ਗਲਾ ਦੇਖੋ ਕੱਢਿਆ ਹੋਇਆ ਹੈ, ਵਿੱਚ ਸਿੱਪੀ ਸਿਤਾਰੇ ਸਭ ਕੁਝ ਲਾਤਾ ਹੈ ਜੀ। ਆ ਡੋਰੀ ਕਰਵਾਤੀ ਹੈ ਉੱਤੇ। ਠੀਕ ਹੈ ਜੀ, ਐਂਟੀਕ ਜਿਹੜਾ ਗੋਲਡਨ ਹੁੰਦਾ ਉਹ ਵਾਲਾ ਕਲਰ। ਪੂਰੀ ਸ਼ਰਟ ਦੇ ਉੱਪਰ ਏਦਾਂ ਛੋਟੀ ਛੋਟੀ ਬੂਟੀ ਕਰਾਤੀ ਹੈ। ਠੀਕ ਹੈ, ਫਰੰਟ ਇਹਦਾ ਏਦਾਂ ਪੂਰਾ ਕਵਰਡ ਆ ਔਰ ਬੈਕ ਪਲੇਨ ਆਏਗੀ, ਲੇਕਿਨ ਕੱਪੜਾ ਦੇਖੋ ਤੁਸੀਂ, ਬਰਬਰੀ ਮਤਲਬ ਪਿਓਰ ਬਰਬਰੀ। ਪੰਦਰਾਂ ਸੌ ਦਾ ਪਲੇਨ ਸੂਟ ਮਿਲਦਾ ਹੈ ਜੀ ਵਿਦਆਊਟ ਦੁਪੱਟਾ ਬਰਬਰੀ, ਕਿਤੋਂ ਵੀ ਪਤਾ ਕਰ ਲਿਓ। ਠੀਕ ਹੈ, ਔਰ ਇਹਦੀ ਜਿਹੜੀ ਬਾਟਮ ਹੈਗੀ ਹੈ, ਆ ਲਓ ਜੀ, ਉਹ ਨਾਲ ਹੀ ਅਟੈਚ ਹੈ। ਇਹ ਤੁਹਾਨੂੰ ਗ੍ਰੇ ਕਲਰ ਮਿਲ ਰਿਹਾ ਹੈ। ਠੀਕ ਹੈ ਜੀ, ਆ ਗ੍ਰੇ ਕਲਰ ਦੀ ਬਾਟਮ ਹੈ, ਨਾਲ ਦੁਪੱਟਾ ਇਹਦਾ ਸੇਮ ਫੈਬਰਿਕ। ਠੀਕ ਹੈ ਜੀ, ਬਹੁਤ ਪਿਆਰਾ ਪੀਸ, ਮਿਸ ਕਰਨ ਵਾਲਾ ਨਹੀਂ ਜੇ ਹੈਗਾ। ਇਹ ਸਿੰਗਲ ਪੀਸ ਹੈ, ਇਹਦੇ 'ਚ ਕੋਈ ਆਪਸ਼ਨ ਨਹੀਂ ਹੈਗੀ, ਇਹਦੇ 'ਚ ਕੋਈ ਹੋਰ ਕਲਰ ਨਹੀਂ ਤੁਹਾਨੂੰ ਮਿਲਣਾ। ਢਾਈ ਮੀਟਰ ਕੱਟ ਦੁਪੱਟਾ ਜੇ। ਆ ਦੇਖੋ, ਪ੍ਰਿੰਟ ਦੇਖੋ ਦੁਪੱਟੇ ਦਾ ਤੁਸੀਂ, ਖੁੱਲਾ ਡੁੱਲਾ ਦੁਪੱਟਾ। ਆ ਦੇਖੋ ਕਿੰਨਾ ਪਿਆਰਾ ਪੀਸ ਹੈ। ਬਰਬਰੀ ਬਰਬਰੀ, ਲੇਕਿਨ ਆਪਾਂ ਬਰਬਰੀ ਵੀ ਕੁਝ ਖਾਸ ਕਰਤੀ ਹੈ। ਆ ਦੇਖੋ, ਬਹੁਤ ਸੋਹਣਾ ਪੀਸ ਹੈ। ਪ੍ਰਾਈਸ ਸੁਣੋਗੇ ਨਾ ਤੁਸੀਂ, with dupatta, with hand work, ਖੁੱਲਾ ਡੁੱਲਾ, ਤੁਸੀਂ ਹੈਰਾਨ ਹੋ ਜਾਣਾ, ਮਿਸ ਕਰਨ ਵਾਲਾ ਪੀਸ ਹੈਗਾ ਹੀ ਨਹੀਂ। ਤੇਈ ਨੱਬੇ ਦਾ ਜੀ, ਸਿਰਫ ਤੇ ਸਿਰਫ ਤੇਈ ਨੱਬੇ ਦਾ, ਵਿਦ ਦੁਪੱਟਾ ਢਾਈ metre with hand work piece ਹੈ ਜੀ ਇਹ। ਠੀਕ ਹੈ, ਸੋ ਕਾਫੀ ਕੁਝ ਹੈਗਾ। ਮਾੜੀ ਜੀ ਝਾਤੀ ਇੱਕ ਆਹ ਆਪਾਂ ਮਾਸਟਰਪੀਸ ਇੱਥੇ ਰੱਖਿਆ ਪਿਆ ਤੇ ਤੁਸੀਂ ਇੱਥੋਂ ਹੀ ਲੁੱਕ ਦੇਖ ਸਕਦੇ ਹੋ। ਠੀਕ ਹੈ, this is pure organza, ਅੱਛੇ ਵਾਲਾ। ਠੀਕ ਹੈ, ਇਹਨੂੰ ਆਰਾਮ ਨਾਲ ਗਰਮੀ ਚ ਵੇਅਰ ਕਰ ਸਕਦੇ ਆ ਆਪਾਂ। ਠੀਕ ਹੈ ਜੀ, ਇਹ ਆਣੀ ਇਹਦੀ ਸ਼ਰਟ, ਆ ਦੇਖੋ, ਵਿਦ ਬਿਊਟੀਫੁਲ ਲੇਸ ਵਰਕ। ਉਹ ਆਲਰੇਡੀ ਅਸੀਂ ਕਰਵਾਤਾ ਹੈ, ਤੁਹਾਨੂੰ ਕੁਝ ਕਰਾਉਣਾ ਨਹੀਂ ਪੈਣਾ ਇਹਦੇ ਉੱਪਰ। ਠੀਕ ਹੈ ਜੀ, ਆਏਗੀ ਇਹਦੀ ਇਦਾਂ ਲੇਸ ਵਰਕ ਔਰ ਦੁਪੱਟਾ ਇਹਦਾ ਪਿਓਰ ਦਾ ਦੁਪੱਟਾ ਜੇ, ਪੂਰਾ ਖੁੱਲਾ ਡੁੱਲਾ, ਪ੍ਰੋਪਰ ਚਾਰੋਂ ਸਾਈਡ ਦੇ ਉੱਪਰ ਤੁਹਾਨੂੰ ਆਹ ਵਾਲੀ ਲੇਸ ਮਿਲੇਗੀ ਔਰ ਬਾਟਮ ਦੇ ਉੱਪਰ ਵੀ ਵਰਕ ਮਿਲੇਗਾ ਤੁਹਾਨੂੰ।
ਬਾਟਮ ਤੇ ਕਢਾਈ।
ਆਹ ਦੇਖੋ ਜੀ, ਆਹ ਬਾਟਮ ਦਾ ਵਰਕ ਤੇ ਡੁਪੀਅਨ ਸਿਲਕ, ਠੀਕ ਹੈ। ਆਹ ਦੇਖੋ, ਡੁਪੀਅਨ ਸਿਲਕ ਦੇ ਨਾਲ ਤੁਹਾਨੂੰ ਆ ਵਰਕ ਮਿਲ ਰਿਹਾ ਹੈ ਬਾਟਮ ਦੇ ਉੱਪਰ। ਬਹੁਤ ਸੋਹਣਾ ਪੀਸ ਹੈ ਜੀ, ਠੀਕ ਹੈ ਜੀ। ਇਹਦਾ ਵੀ ਪ੍ਰਾਈਸ ਦੱਸ ਹੀ ਦਈਏ, ਨਹੀਂ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਫਿਰ ਕਹਿਣਾ ਦੱਸਤਾ। ਤੇ ਇਹ ਪੱਚੀ ਨੱਬੇ ਦਾ ਸੂਟ ਮਿਲੇਗਾ ਤੁਹਾਨੂੰ, ਬਿਊਟੀਫੁਲ ਲੇਸ ਵਰਕ ਔਰ ਆ ਪਿੰਟੈਕਸ ਪਾ ਕੇ ਡਿਜ਼ਾਈਨ ਦਿੱਤਾ ਹੋਇਆ ਹੈ ਇੱਥੇ ਗਲੇ ਉੱਪਰ। ਆ ਦੇਖੋ, ਐ ਹੀ ਨਹੀਂ ਹੈ ਜਿਹੜਾ ਕੱਪੜਾ ਲੱਗਾ ਹੋਇਆ, ਪਿੰਟੈਕਸ ਪਾ ਕੇ ਲਗਾਇਆ ਹੋਇਆ ਜੇ, ਪ੍ਰੋਪਰ ਲੇਸ ਵਰਕ। ਤੁਹਾਨੂੰ ਕੁਝ ਨਹੀਂ ਕਰਾਉਣਾ ਪੈਣਾ, ਬਸ ਤੁਸੀਂ ਸੂਟ ਸਵਾਉਣਾ ਹੈ ਤੇ ਤੁਹਾਨੂੰ ਮਿਲਣਾ ਹੈ ਜੀ ਪੱਚੀ ਨੱਬੇ ਦਾ। ਵਧੀਆ ਨੇ, ਐਦਾਂ ਨਹੀਂ ਹੈ ਕਿ ਇਹ pure cotton ਨਹੀਂ ਹੈ। ਲਾਗਿਓ ਦਿਖਾ ਦਿਓ ਜੀ ਇੱਕ ਵਾਰੀ। ਆਹ ਦੇਖੋ, ਠੀਕ ਹੈ। ਇਹ ਤੁਹਾਨੂੰ ਜਿਹੜਾ ਵੀ ਪਹਿਲਾ ਆਰਡਰ ਆਏਗਾ, ਉਹਨੂੰ ਅਸੀਂ ਆਹ ਸੂਟ ਜਿਹੜਾ ਹੈਗਾ ਆ, ਇਹ ਅਸੀਂ ਦਿੰਦੇ ਆ ਛੇ ਸੌ ਛੇ ਸੌ ਦਾ, ਤੇ ਇਹ ਤੁਹਾਨੂੰ ਚਾਰ ਸੌ ਚ ਮਿਲ ਜਾਏਗਾ, ਠੀਕ ਹੈ ਜੀ। ਪਹਿਲੇ ਆਰਡਰ ਨੂੰ ਚਾਰ ਸੌ ਦੇ ਵਿੱਚ pure cotton.
ਤਿੰਨ ਸੌ ਕਰ ਦਿਓ ਹਾਫ ਕਰੋ।
ਤਿੰਨ ਸੌ ਕਰ ਦਈਏ, ਤਿੰਨ ਸੌ, ਠੀਕ ਹੈ। ਪਹਿਲੇ ਆਰਡਰ ਨੂੰ ਇਹ ਤਿੰਨ ਸੌ ਦੇ ਵਿੱਚ pure cotton ਸੂਟ ਮਿਲੇਗਾ ਜੀ, ਠੀਕ ਹੈ ਜੀ। ਸੋ ਜੁੜੇ ਰਹੋ ਸਾਡੇ ਨਾਲ, ਇਦਾਂ ਹੀ ਕਰਦੇ ਰਹੋ ਜੀ ਸ਼ਾਪਿੰਗ ਸਾਡੇ ਨਾਲ ਤੇ ਭਰਦੇ ਰਹੋ ਜੀ ਸਾਡੀਆਂ ਸ਼ੈਲਫਾਂ ਇਦਾਂ ਹੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਸਾਨੂੰ ਇੰਨਾ ਪਿਆਰ ਦੇਣ ਲਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।